ਕੌਣ ਫੜਾ? ਓਹ ਕੌਣ ਫੜਾ? ਇੱਕ ਮਿੰਟ ਮੇਰੀ ਗੱਲ ਸੁਣ ਲਓ ਪਹਿਲਾਂ ਛੱਡ ਦਿਓ ਮੇਰਾ ਹੱਥ। ਨਹੀਂ ਤੁਸੀਂ ਮੇਰਾ ਹੱਥ ਛੱਡ ਦਿਓ ਇੱਕ ਮਿੰਟ। ਇੱਕ ਮਿੰਟ ਪਹਿਲਾਂ ਮੇਰੀ ਗੱਲ ਮੇਰੀ ਗੱਲ ਸੁਣ ਲਓ ਇੱਕ ਮਿੰਟ। ਕੀ ਫੋਨ ਫੜਾਵਾਂ ਤੁਹਾਨੂੰ ਮੈਂ? ਕਿਉਂ ਕਾਦੇ ਹਾਸੇ ਫੜਾਵਾਂ? ਕੌਣ ਫੜਾ? ਮੈਂ ਤੁਹਾਨੂੰ ਮੇਰੇ ਤੇ ਨਾ ਹੱਥ ਹੀ ਆਣਾ ਚੱਕੋ ਮੈਂ ਤੁਹਾਨੂੰ ਦੱਸਾਂ ਕਿ ਤੇ ਜਾਂਦੀ ਮੈਂ ਗਰਮੀ ਸਰਦੀ ਹੁਣੀ ਕਾੜਨ ਤੁਹਾਡੀ ਇੱਥੇ। ਇੱਕ ਮਿੰਟ ਤੋਂ ਪਹਿਲਾਂ ਫੋਨ ਨਹੀਂ ਫੋਨ ਕਿਉਂ ਫੜਾਵਾਂ ਤੁਹਾਨੂੰ ਮੈਂ ਫੋਨ? ਕਿਉਂ ਨਹੀਂ ਮੈਂ ਫੋਨ ਕਿਉਂ ਫੜਾਵਾਂ? ਮੇਰੀ ਗੱਲ ਸੁਣ ਲਓ। ਮੈਂ ਤੁਹਾਨੂੰ ਇਹ ਦੱਸਦਾ ਮੇਰੇ ਤੇ ਹੱ ਚਾਰ ਦੋ ਮੈਨੂੰ ਇਹ ਤਾਂ ਕਹਿੰਦੀ ਆ ਕਿ ਇਹ ਰੱਖੀ ਬੈਠਾ ਬਾਹਰ ਕਹਿੰਦੀ ਬੁੜੀਆਂ ਕਹਿੰਦੀ ਆ ਕਿ ਲੈ ਉਹ ਦਿਖਾਓ ਸਬੂਤ ਦਿਓ ਮੈਂ ਤਾਂ ਦੇਦਾ ਸਬੂਤ ਲੈ ਹ ਤੂੰ ਇਹਦੇ ਸਬੂਤ ਦੇ ਦੇ ਫਿਰ ਜੇ ਇਹ ਰੱਖੀ ਬੈਠਾ ਤਾਂ ਦੇ ਦਿਓ ਮੈਨੂੰ ਤਾਂ ਮੈਂ ਤਾਂ ਕਹਿੰਨਾ ਸਬੂਤ ਦਿਓ ਮੈਨੂੰ ਯਾਰ ਤਾਂ ਇਹਨੂੰ ਨਾ ਦੋ ਗੁਰਪ੍ਰੀਤ ਇੰਨਾ ਰੋਕਿਆ ਸੀਗਾ ਹਾਂਜੀ ਸਾਰਿਆਂ ਨੇ ਰੋਕਿਆ ਤੈਨੂੰ ਆਣ ਗੁਆਣ ਤੇ ਫਿਰ ਨੇ ਕਿ ਤੂੰ ਰਹਿਣ ਦੇ ਲਵ ਮੈਰਜਾਂ ਮੋਰਜਾਂ ਕੁਛ ਨਹੀਂ ਰੱਖਿਆ ਆ ਤਰ੍ਹਾਂ ਲਵ ਗਾਣ ਖੇਲਰਾਂ ਦਾ ਕਰਦਾ ਪਤਾ ਹੁੰਦਾ ਜੀ ਕਾਹਨੂੰ ਪੰਗ ਲੈਂਦਾ ਇਹਨਾਂ ਦਾ ਤਾਂ ਕੀ ਜਾਣਾਂ ਜਵਾਕਾਂ ਦੀ ਜ਼ਿੰਦਗੀ ਕਿ ਖਰਾਬ ਹੋ ਜਾਣੀ ਵੀਰ ਜੀ ਜਵਾਕ ਨੇ ਪੋਰਾ ਪੋਰਾ ਜਾਈ ਪੋਰਾ ਪੋਰਾ ਜਵਾਕ ਆਹੋ ਨਾ ਅੱਗੋ ਦੇ ਤਾ ਨਾ ਪਿੱਛੋ ਦੇ ਨਾਲੇ ਨਾ ਭੈਣ ਜੀ ਮੈਂ ਤਾਂ ਜਦੋਂ ਆ ਮੇਰੇ ਕੋਲ ਬਹੁਤ ਮਸਲੇ ਆਉਂਦੇ ਲੱਭ ਮਰਜਾਂ ਲਈ ਮੈਂ ਉਹਨੂੰ ਉਦੋਂ ਹੀ ਕਹਿਣਾ ਹੁੰਦਾ ਵੀ ਇਹ ਜਿਹੜਾ ਜਦੋਂ ਤੁਸੀਂ ਅਲਾਵਾ ਫੇਰੇ ਕਰ ਲੈਣਾ ਤੇ ਗੱਡੀ 'ਚ ਬਹਿਣ ਤੋਂ ਪਹਿਲਾਂ ਲੱਬ ਲੁੱਬ ਦਾ ਬਾਹਰ ਛਾਲ ਮਾਰ ਜਾਂਦਾ ਆਹੋ ਹਾਲੋ ਮਾਰ ਗਏ ਕੀ ਕਰਗੇ ਨਾ ਤੈਨੂੰ ਇਹ ਮੁੰਡਾ ਸਿਆਣਾ ਦੱਸ ਨਾ ਤੈਨੂੰ ਇਹਦੇ ਤੇ ਸਬਰ ਨਹੀਂ ਆਇਆ ਕੋਣ ਬੁਲਾਇਆ ਬੁਲਾਇਆ ਜੀ ਹੁਣ ਆਏ ਨਹੀਂ ਪਤਾ ਅੰਦਰ ਆਊਗਾ ਕਿ ਨਹੀਂ ਆਊਗਾ ਤਾਂ ਸਹੀ ਹੈ ਭੱਜੂ ਕਿੱਥੇ ਜੀ ਦੁਬਾਰਾ ਕਰ ਲੋ ਮਰਜਣੇ ਨੇ ਇਕੱਲੇ ਕੁੱਕੜ ਹੀ ਰੱਖਿਆ ਉਹਦੇ ਵਾਸਤੇ ਐ ਨਹੀਂ ਵੀ ਇੱਕ ਅੱਧੀ ਕੋਈ ਮੁਰਗੀ ਵੀ ਲਿਆ ਕੇ ਰੱਖ ਲਾਂ ਇੱਥੇ ਕਦੇ ਮੇਰੇ ਅਰਗੀ ਵੀ ਕੋਈ ਆਂਡਾ ਹੁੰਦਾ ਖਾ ਲੰਦੀ ਹੈ ਬਣਾ ਕੇ ਆਪ ਦੇ ਢਿੱਡ ਦੀ ਬਣ ਜਾਂਦੀ ਹੈ ਬਸ ਜਿਹੜੀ ਆਪ ਬੜਾ ਸਿਆਪਾ ਇੱਕ ਤਾਂ ਪਾ ਚਾਤੀ ਹੋਏ ਵੇ ਮਰਜੇ ਤੂੰ ਇਹ ਜਾ ਕਿੱਥੇ ਕੀ ਕਰਨਾ ਆਇਆ ਕਿਉਂ ਕੀ ਹੋਇਆ ਉਹ ਤੇਰਾ ਪਤੰਦਰ ਹਜੇ ਘਰੇ ਹੀ ਫਿਰਦਾ ਕੰਮ ਤੇ ਅੱਜ ਹੀ ਪਿਆਰ ਮੈਂ ਕੋ ਮੈਂ ਆਂਡੇ ਲੈਣਾ ਆਂ ਆਂਡਿਆ ਤੇਰੇ ਪਿਓ ਕੁੱਕੜ ਆ ਕੁੱਕੜ ਆਂਡੇ ਦਿੰਦੇ ਹੁੰਦੇ ਆ ਇੱਥੇ ਦਸ਼ਰਮ ਜਾਣਾ ਹੋਵੇ ਤਾਂ ਤਾਂ ਕਿਉਂ ਐਵੇਂ ਮਰੀ ਨਹੀਂ ਕੀ ਹੋ ਜੂਗਾ ਇਹ ਅੰਡੇ ਦੇਣਗੇ ਇੰਨੀ ਕਿ ਤੈਨੂੰ ਸੂਹ ਰਹੇਗੀ ਜੇ ਭਗ ਜਾ ਇੱਥੋਂ ਅਜੋ ਘਰੇ ਹੀ ਫਿਰਦਾ ਉਹ ਕੁਛ ਨਹੀਂ ਕਹਿੰਦਾ ਇੱਥੇ ਕੀ ਕਰਦੀ ਫਿਰਦੀ ਐਥੇ ਸੱਪਾਂ 'ਚ ਮੈਂ ਪਾਣੀ ਦਿੱਤਾ ਕਰਨਾ ਆ ਪਾਥੀਆਂ ਚ ਕਣਾਈਆਂ ਲੱਕੜਾ ਜਦੋਂ ਮੈਂ ਤੇਰਾ ਗਲਾਮ ਮੈਨੂੰ ਦੱਸ ਕੀ ਚਾਹੀਦਾ ਤੈਨੂੰ ਉਹ ਭਗ ਜਾ ਇੱਥੋਂ ਉਹ ਕੁਛ ਨਹੀਂ ਕਹਿੰਦਾ ਮੈਂ ਤਾਂ ਮੈਨੂੰ ਮਰਵਾ ਦੇਗਾ ਉਹ ਤਾਂ ਨਾਲੇ ਤੂੰ ਆਪ ਮਰੇਂਗਾ ਜਿਹਾ ਵੜਾ ਉਹ ਤੂੰ ਜਾ ਜਾਲੇਥ ਹੋ ਜਾ ਤੈਨੂੰ ਸੁਣਦਾ ਨਹੀਂ ਮੈਂ ਤੈਨੂੰ ਕੀ ਕਹਿੰਦਾ ਤੂੰ ਜਾਵੜਾ ਇੱਥੋਂ ਮਰ ਜਾਣਾ ਨਾਲ ਤਾਂ ਮੈਨੂੰ ਮਰਵਾਊ ਨਾਲ ਆਪ ਮਰੂਗਾ ਅੱਜ ਤੱਕ ਅੱਗੇ ਨਹੀਂ ਇੰਨੇ ਵਾਰੀ ਮਿਲਲੇ ਇਹਨੂੰ ਪਤਾ ਨਹੀਂ ਵਾਸਤੇ ਕੋਈ ਲੱਗਦਾ ਇੰਨੇ ਵਾਰੀ ਮਿਲੇ ਦਿਨੇ ਮਿਲੇ ਆ ਰਾਤ ਨੂੰ ਮਿਲੇ ਪਤਾ ਲੱਗਦਾ ਇਹਨੂੰ ਕੁਝ ਅੱਜ ਉਹ ਘਰੇ ਹੀ ਆ ਪਿਓ ਦੇ ਰਾਗੇ ਤਾਂ ਬਾਹਰ ਅੰਦਰ ਹੁੰਦਾ ਕਿਤੇ ਤੂੰ ਆ ਕਿ ਤੂੰ ਤੈਨੂੰ ਸ਼ਰਮ ਮੈਂ ਤੈਨੂੰ ਦੱਸਦਾ ਤੂੰ ਕਿਉਂ ਕਲੇਸ਼ ਕਰਾਉਣਾ ਘਰ ਦੇ ਵਿੱਚ ਉਹ ਕੁਝ ਨਹੀਂ ਹੁੰਦਾ ਜਾਵੜਾ ਤੂੰ ਤੈਨੂੰ ਐਨ ਦੇਖਦਾ ਘਰੇ ਬਾਹਰ ਤੁਰਿਆ ਫਿਰਦਾ ਜੇ ਆ ਗਿਆ ਮੈਨੂੰ ਮਾਰ ਦੂਗਾ ਉਹ ਨਹੀਂ ਮਾਰਦਾ ਤੂੰ ਚੱਲ ਮੈਂ ਸਮਾਨ ਚੱਕ ਕੇ ਲੈ ਕੇ ਚੱਲਾਂ ਜਦੋਂ ਮੈਂ ਮੈਨੂੰ ਪਤਾ ਉਹਦਾ ਕਿਵੇਂ ਹੈਗਾ ਕਿਵੇਂ ਨਹੀਂ ਨਹੀਂ ਤਰਸਿਆ ਨਾ ਪਿਆ ਤੂੰ ਮੈਂ ਜਾਣਦੀ ਆ ਉਹਦੇ ਸੁਭਾਅ ਨੂੰ ਮਾਰ ਦੂਗਾ ਮੈਨੂੰ ਦੱਸ ਫਿਰ ਕੱਲ ਨੂੰ ਮਿਲਾਂਗੇ ਤੂੰ ਇੱਥੋਂ ਨਿਕਲ ਪਹਿਲਾਂ ਮੈਂ ਪਹਿਲਾਂ ਨਾ ਮੈਨੂੰ ਦੱਸ ਪਹਿਲਾਂ ਮਿਲਾਂਗੇ ਮਰ ਜਣਿਆ ਤੈਨੂੰ ਮੈਂ ਫੋਨ ਲਾਉਣੀ ਅੱਗੇ ਕਿਹੜਾ ਕਦੇ ਆਇਆ ਨਹੀਂ ਹੈਗਾਗਾ ਚੱਲ ਬਾਹਰ ਜਾ ਫਿਰ ਮੈਂ ਤੈਨੂੰ ਫੋਨ ਲਾਉਣੀ ਪੱਕਾ ਨਾ ਆ ਪੱਕਾ ਲਾਉਂਗੀ ਕੱਲ ਨੂੰ ਮਿਲਾਂਗੇ ਪੱਕਾ ਹਾਂ ਪੱਕਾ ਪੱਕਾ ਮੈਂ ਤੈਨੂੰ ਫੋਨ ਲਾਉਣੀ ਜਾਂ ਮੈਂ ਹੈਗੀਆਂ ਤੇਰੀ ਜਾਨ ਪਰ ਹੋਂ ਜਾ ਹਾਂ ਹਾਲੇ ਪੱਕਾ ਪ੍ਰੋਮਿਸ ਹੋਂ ਜਾਵੜਾ ਇੱਕ ਵਾਰੀ ਜਾ ਜਾਂ ਮਾਰ ਦੂਗਾ ਮੈਨੂੰ ਜੇ ਆ ਗਿਆ ਤਾਂ ਉੱਤੇ ਪਤਾ ਨਹੀਂ ਕਿੱਧਰਲੇ ਪਾਸੋਂ ਨਿਕਲ ਆਇਆ ਏ ਇੱਕੇ ਦਾਮੀ ਮੈਂ ਡਰ-ਡਰ ਕੇ ਰਹੀ ਆਂ ਅੱਜ ਇਹਨੂੰ ਝਾਤੀਆਂ ਦੀ ਬਣ ਗਈ ਆਂ ਅਨਸਾਰ ਦੱਸ ਆਖੜਾ ਬੁੱਲੀਂ ਤਾਂ ਇਹ ਕਿਹੜਾ ਯਾਰ ਕੌਣ ਸੀ ਪ੍ਰੀਤ ਕੌਣ ਸੀ ਉਹੀ ਸੀ ਰਾਤ ਨੂੰ ਜਿਹੜਾ ਤੁਹਾਡੇ ਕੋਲ ਪੈਗ ਪੁੱਗ ਲਾਉਣ ਆਉਂਦਾ ਆਉਂਦਾ ਸੱਤਾ ਕੀ ਕਹਿੰਦਾ ਸੀ ਮੈਨੂੰ ਲੱਗਦਾ ਹੁਣ ਵੀ ਪੀਤੀ ਸੀਗੀ ਕਹਿੰਦਾ ਅੰਡੇ ਲੈਣ ਆਇਆ ਮੈਂ ਕਿਹਾ ਤੇਰੇ ਪਿਓ ਕੁੱਕੜ ਕਿਹੜੇ ਅੰਡੇ ਦਿੰਦੇ ਹੁੰਦੇ ਤੇ ਮਲਾਇਆ ਨਹੀਂ ਮੈਨੂੰ ਮੈਂ ਅੰਦਰ ਤਾਂ ਬੈਠਾ ਸੀ ਬਸ ਆਹੀਂ ਕਹਿ ਕੇ ਜਾਵੜਿਆ ਐਂ ਤਾਂ ਕਿਵੇਂ ਕਹਿ ਕੇ ਭਾਗਿਆ ਆਹੀਂ ਕਿਹਾ ਹੋਰ ਉਹਨੇ ਕੀ ਕਹਤਾ ਗੱਲ ਕੋਈ ਹੋਰ ਐ ਗੱਲ ਹੋਰ ਕੀ ਹੋਣੀ ਆ ਹੂੰ 20 ਮਿੰਟ ਹੋ ਗਏ ਉਹਨੂੰ ਗੱਲਾਂ ਕਰੀ ਜਾਂਦੇ ਤੁਸੀਂ ਕਦੋਂ 20 ਮਿੰਟ ਹੋ ਗਏ ਹੁਣ ਤਾਂ ਆ ਜੀ ਆ ਕੇ ਮੈਨੂੰ ਕਹਿੰਦਾ ਅੰਡੇ ਲੈਣਾ ਮੈਂ ਕਿਹਾ ਤੇਰੇ ਪਿਓ ਅੰਡੇ ਕਿਹੜੇ ਦਿੰਦੇ ਹੁੰਦੇ ਕੁੱਕੜ ਆਂ ਕਹਿ ਕੇ ਮੈਂ ਤੋਰਤਾ ਹੁਣ ਕਾਨੂੰ ਪਤਾ ਉਹਨੂੰ ਅੰਡੇ ਮੇਰੇ ਕੋਲੇ ਵੈਂਦਾ ਹੋ ਬੇਰ ਮੈਨੂੰ ਨਹੀਂ ਪਤਾ ਹੈਗਾ ਇਹਨਾਂ ਗੱਲਾਂ ਦਾ ਮੇਰੇ ਨਾਲ ਨਾ ਸਵੇਰੇ ਸਵੇਰੇ ਦਿਮਾਗ ਹੀ ਖਰਾਬ ਕਰੋ ਮੇਰਾ ਇੱਧਰ ਕੀ ਕਰਦੀ ਏ ਤੂੰ ਮੈਂ ਇੱਧਰ ਬਾਥੀ ਚੱਕਣ ਆਈ ਸੀ ਪਾਣੀ ਗਰਮ ਕਰਨਾਗਾ ਤੇ ਉਹ ਇਹਨਾਂ ਕੋਸਤਾ ਬੈ ਜੂਲੇ ਕੋਲੇ ਉਹਦੇ ਨਾਲ ਪਾਣੀ ਨਹੀਂ ਗਰਮ ਹੁੰਦਾ ਨਹੀਂ ਮੈਂ ਕਦੀ ਬਾਥੀ ਹੋਰ ਚੱਕਣ ਆਈ ਸੀ ਮੈਂ ਹਾਂ ਮੈਂ ਪਾਣੀ ਤਤਾ ਕਰ ਲਾਂ ਚੱਲ ਤੋ ਜਿਆਦਾ ਹੀ ਸ਼ੱਕ ਜਿਆ ਕਰਨ ਲੱਗ ਗਿਆ ਅੱਜ ਕੱਲ ਮੇਰੇ ਤੇ ਕਰਦਾ ਨਹੀਂ ਕਰਾਉਣੀ ਐ ਦਾਲ ਚ ਕੁਛ ਕਾਲਾ ਲੱਗਦਾ ਮੈਨੂੰ ਚੱਲ ਚੰਗਾ ਫਿਰ ਕਾਲਾ ਦਾ ਕਾਲਾ ਸਹੀ ਆਹੀ ਗੱਲਾਂ ਆਉਂਦੀਆਂ ਨੇ ਹੋਰ ਤਾਂ ਕੋਈ ਜੱਜ ਦਾ ਕੰਮ ਨਹੀਂ ਹੁੰਦਾ ਤੁਹਾਨੂੰ ਪਤਾ ਹੱਥ ਨੇ ਕੋਈ ਗੱਲ ਨਹੀਂ ਉਹਨੂੰ ਵੀ ਕਰ ਲਿਓ ਫ ਮੇਰੇ ਦੇ ਲੱਗੇ ਜਨੇ ਹਵਾ ਕਰਨ ਜਦੋਂ ਜੀ ਕਰਦਾ। Pritam ਮੈਂ ਚੱਲੇ ਬਠਿੰਡੇ। ਮੈਨੂੰ 5-6 ਵਜ ਜਾਣਗੇ। ਤੇ ਫੋਨ ਤੇ ਨਾਲ ਲੱਗੀ ਰਹੀ। ਆਸ਼ਕੀ ਲੱਗੀ ਰਹੀ ਨਹੀਂ ਉਹ ਕਰਨ ਇੱਥੇ ਤੇ। ਅੱਛਾ ਅੱਗੇ ਤਾਂ ਮੈਂ ਆਸ਼ਕੀ ਹੀ ਮਾਰਦੀ ਆ ਨਾ ਤੇਰੇ ਨਾਲ ਰਹਿ ਕੇ ਇੱਥੇ। ਜਾਵੜਾ ਲੱਗੀ ਨਹੀਂ ਮੈਂ ਤਾਂ ਦੱਸਦਾ 7-8 ਵਜ ਜਾਣੇ ਮੈਨੂੰ। ਕੋਈ ਨਹੀਂ। ਮੈਨੂੰ ਲੱਗਦਾ ਇਹਨੂੰ ਤਾਂ ਸ਼ੱਕ ਹੋ ਗਿਆ ਬਹੁਤ ਜ਼ਿਆਦਾ। ਦੱਸਣਾ ਪਊਗਾ ਉਹਨੂੰ ਮੈਨੂੰ ਹੁਣ ਫੋਨ ਲਾ ਕੇ ਤੇ ਕਿਤੇ ਹੋਰ ਨਾ ਜੱਬ ਖੜਾ ਕਰ ਦੇ ਨਾ ਵਈ ਦਸਤੀ ਦਮਾ ਫੋਨ ਲਾ ਕੇ ਵੀ ਉਹਨੂੰ ਨਾ ਸ਼ੱਕ ਹੋ ਗਿਆ ਲੱਗਦਾ ਹਾਂਜੀ ਮੀਆ ਠੀਕ ਐ ਮੈਂ ਤਾਂ ਮੇਰੀ ਗੱਲ ਸੁਣੋ ਹਾਂ ਉਹਨੂੰ ਨਾ ਸ਼ੱਕ ਹੋ ਗਿਆ ਲੱਗਦਾ ਆਪਣੇ ਦੇ ਪਤਾ ਸਾਨੂੰ ਮੈਨੂੰ ਹੁਣ ਕਿੰਨਾ ਬੋਲ ਕੇ ਕੀ ਕਰੇ ਉਹ ਉਹ ਤਾਂ ਕਿੱਦੇ ਪਹਿਲਾਂ ਦੇ ਦੋ ਤਿੰਨ ਦਿਨ ਪਹਿਲਾਂ ਵੀ ਮੈਨੂੰ ਤਾਂ ਲੱਗਦਾ ਹੀ ਪਤਾ ਸ਼ੱਕ ਹੋ ਗਿਆ ਉਹਨੂੰ ਮੈਂ ਤਾਂ ਮਸਲਾ ਛੜਾ ਛੜਾਇਆ ਮੈਂ ਤਾਂ ਕਿਹਾ ਨਹੀਂ ਨਹੀਂ ਮੇਰੀ ਧਰਜਾਈ ਆ ਭੈਣ ਅਰਗੀ ਮੇਰੀ ਅੱਛਾ ਮਜ਼ਾ ਘੜਾ ਛੜਾਇਆ ਨਾ ਤਾਂ ਦੇ ਨਹੀਂ ਤੇ ਬਥੇਰਾ ਬੋਲ ਕੇ ਗਿਆ ਕਹਿੰਦਾ ਹੰਡੇ ਲੈਣਾ ਸੀ ਮੇਨ ਮੇਰੇ ਨਾਲ ਪੈਗ ਲਾਉਂਦਾ ਮੈਨੂੰ ਪਤਾ ਹੋਗਾ ਐ ਜੋ ਉਹ ਤੂੰ ਆਸ਼ਕੀਆਂ ਕਰੀ ਬਹੁਤ ਬੋਲ ਕੇ ਆ ਮੈਂ ਤੁਹਾਨੂੰ ਦੱਸਦਾ ਹਾਂ ਨਾ ਮਾਰੇ ਸੰਭਲ ਕੇ ਰਿਹਾ ਆਪਦਾ ਉਹ ਨਹੀਂ ਨਹੀਂ ਕੋਈ ਨਹੀਂ ਹੁੰਦਾ ਉਹਨੂੰ ਮੈਂ ਕਿਹਾ ਸੀ ਮੈਂ ਕਿਹਾ ਮੇਰੀ ਤਾਂ ਭੈਣ ਅਰਗੀ ਆ ਯਾਰ ਮਾਂ ਮਾਰ ਗਈ ਹੈ ਵੱਡੀ ਪਰਜਾਈ ਹੈ ਮੈਂ ਮਰੀ ਉਹਨਾਂ ਨੇ ਕਿਹਾ ਹਾਂ ਫੇਰ ਹਾਂ ਉੁੱਦੇ ਦਾ ਨਾ ਬੋਲੇ ਫਿਰੇ ਹੋਰ ਯਾਰ ਮੈਨੂੰ ਤਾਂ ਹੁਣ ਡਰ ਜੇ ਲੱਗਣ ਲੱਗ ਗਿਆ ਸੀ ਤੇਰੇ ਹੋਰ ਨਾ ਜੱਬ ਖੜਾ ਕੋਈ ਨਹੀਂ ਕੋਈ ਡਰਨ ਦੀ ਗੂਲ ਉਹ ਨਹੀਂ ਜਿੱਕ ਮੈਂ ਤੈਨੂੰ ਇੰਨਾ ਅੱਜ ਬਣਾ ਕੀਤਾ ਫਿਰ ਤੂੰ ਸੀ ਕਿਹੜਾ ਮੰਨਦੇ ਹੋ ਕਿਸੇ ਵੀ ਸਮਝੇਗੀ ਤਾਂ ਹੈ ਨਹੀਂਗੀ ਉਪਾਹ ਦਿਨ ਹੋ ਗਏ ਸੀ ਫਿਰ ਕੀ ਹੋ ਗਿਆ ਪੰਜ ਦਿਨਾਂ ਨੂੰ ਦਸ ਮਰਨਾ ਛੋੜੀ ਐ ਦਿਨੇ ਆ ਗਏ ਹਾਂ ਅਸ ਤੇ ਢੋੜੀ ਅੱਜੋਂ ਦੀ ਵਹਿ ਨਾਲ ਤਾਂ ਘਰੇ ਜੱਬ ਪੈ ਗਿਆ ਪਤਾ ਹੁਣ ਜਾਵ ਰਿਹਾ ਕਿ ਨਹੀਂ ਹੁਣ ਤਾਂ ਬਠਿੰਡੇ ਗਿਆਗਾ ਤੇਰਾ ਸਤ੍ਰੇ ਦਾ ਕਹਿ ਕੇ ਗਿਆ ਪਰ ਐ ਨਹੀਂ ਪਤਾ 2 ਘੰਟਿਆਂ ਚ ਮੁੜ ਆਵੇ ਤੇ ਕੱਲ ਨੂੰ ਕੰਮ ਤੇ ਜਾਊਗਾ ਠੀਕ ਹੈ ਤੇ ਕੱਲ ਨੂੰ ਦੁਪਹਿਰੇ ਤੁਸੀਂ ਆ ਜਾ ਕੋਈ ਨਹੀਂ ਫਿਰ ਮੈਨੂੰ ਰੈਂਕ ਕਰੀ ਫਿਰ ਫੋਨ ਕਰ ਦਿੰਦੇ ਮੈਂ ਆਉਂਗਾ ਫਿਰ ਹਾਂ ਮੈਂ ਫੋਨ ਲਾ ਦੂੰਗੀ ਠੀਕ ਹੈ ਪਰ ਫੇਰ ਵੀ ਮੜਿਆ ਸੰਭਲ ਕੇ ਰਹਿਉ ਆਵਦਾ ਹੁਣ ਚੰਗਾ ਕੋਈ ਨਹੀਂ ਕੋਈ ਜਾਨੋ ਕਿਉਂ ਟੈਨਸ਼ਨ ਲੈਣਾ ਮੇ ਟਣਾ ਹੁਣ ਡਾਰੀ ਲੱਗਦਾ ਰਹਿੰਦਾ ਇੱਕ ਹੋਰ ਸਾਡੇ ਨਵੇਂ ਹੀ ਸਿਆਪਾ ਆ ਪਾਇਆ ਹੈ ਨਹੀਂ ਮੇਰੀ ਜਾਨ ਮੇਰੀ ਸੁਣ ਗੱਲ ਤੂੰ ਉਹਨਾਂ ਮੈਸੇਜ ਤੇ ਕਾਲ ਡਿਲੀਟ ਕਰ ਦਿੰਦੇ ਨਾਲੇ। ਉਹੀ ਤਾਂ ਮੈਂ ਦੱਸਣ ਲੱਗੀ ਆ ਵੀ ਮੇਰੇ ਫੋਨ ਤੇ ਰਿਕਾਰਡਿੰਗ ਵੀ ਲਾਤੀ ਇਹਨੇ। ਡਿਲੀਟ ਡਿਊਟ ਕਰਦੀ ਕੋਈ ਨਹੀਂ। ਹਾਂ ਤਾਂ ਮੈਂ ਡਿਲੀਟ ਕਰ ਦੂੰ। ਚੱਲ ਕੋਈ ਨਹੀਂ ਠੀਕ ਆ ਚੰਗਾ ਕੱਲ ਦੁਪਹਿਰ। ਕਦਾਂ ਮੈਂ ਨਾ ਦੱਸ ਕੱਲ ਦਾ ਤੱਖਾ। ਹਾਂ ਹਾਂ ਕੱਲ ਨੂੰ ਦੁਪਹਿਰ ਨੂੰ ਆ ਜਿਓ ਕੋਈ ਨਹੀਂ ਚੰਗਾ ਅਜਾ ਦਿਨ ਸਭ। ਉਹ ਰੋ ਮੈਂ ਤਾਂ ਬਹੁਤ ਅੱਥਾ ਪਾ ਲਾ। ਠੀਕ ਆ ਕੋਈ ਨਹੀਂ ਕੋਈ ਨਹੀਂ ਚੱਲ ਠੀਕ ਆ ਓਕੇ ਕੱਲ ਨੂੰ ਦੁਪਹਿਰ ਨੂੰ ਮਿਲਦੇ ਹਾਂ ਫਿਰ। ਠੀਕ ਆ ਬਾਅਦਾਂ ਨੂੰ। ਓਕੇ। ਹਾਂ ਪ੍ਰਾਪਤ। ਓ ਇੱਕ ਮਿੰਟ ਮੇਰੀ ਗੱਲ ਸੁਣ ਲਓ ਪਹਿਲਾਂ ਛੱਡ ਦਿਓ ਮੇਰਾ ਹੱਥ ਨਹੀਂ ਤੁਸੀਂ ਮੇਰਾ ਹੱਥ ਛੱਡ ਦਿਓ ਇੱਕ ਮਿੰਟ ਇੱਕ ਮਿੰਟ ਪਹਿਲਾਂ ਮੇਰੀ ਗੱਲ ਮੇਰੀ ਗੱਲ ਸੁਣ ਲਓ ਇੱਕ ਮਿੰਟ ਕੀ ਫੋਨ ਫੜਾਵਾਂ ਤੁਹਾਨੂੰ ਮੈਂ ਕਿਉਂ ਕਰੀ ਹਾਸੇ ਫੜਾਵਾਂ ਫੋਨ ਫੜਾ ਮੈਂ ਤੁਹਾਨੂੰ ਮੇਰੇ ਤੇ ਨਾ ਹੱਥ ਹੀ ਆਣਾ ਚੱਕੋ ਮੈਂ ਤੁਹਾਨੂੰ ਦੱਸਾਂ ਕਿ ਤੇ ਜਿਆਦਾ ਮੈਂ ਗਰਮੀ ਛਾਰਦੀ ਹੁਣੀ ਕਾੜ ਦੂੰ ਤੁਹਾਡੀ ਇੱਥੇ ਇੱਕ ਮਿੰਟ ਤੋਂ ਪਹਿਲਾਂ ਫੋਨ ਨਹੀਂ ਫੋਨ ਕਿਉਂ ਫੜਾਵਾਂ ਤੁਹਾਨੂੰ ਮੈਂ ਫੋਨ ਕਿਉਂ ਨਹੀਂ ਮੈਂ ਫੋਨ ਕਿਉਂ ਫੜਾਵਾਂ ਮੇਰੀ ਗੱਲ ਸੁਣ ਲਓ ਮੈਂ ਤੁਹਾਨੂੰ ਇਹਦਾ ਤਾਂ ਮੇਰੇ ਤੇ ਹੱਥਾ ਪਾਈ ਕਰਨ ਦੀ ਕੋਈ ਲੋੜ ਨਹੀਂ ਤੁਹਾਨੂੰ ਸਮਝ ਗਏ ਨਾ ਛੱਡ ਕਰਤਾ ਫੋਨ ਪੈਂਟ ਕੜਾ ਲਹੁ ਪੀਤਾ ਹੈਲੋ ਹੈਲੋ ਸਸਿਕਲ ਬਾਈ ਜੀ ਸਸਿਕਾਲ ਕਿਵੇਂ ਸੇਕ ਠੀਕ ਹੈ ਜੀ ਤੁਸੀਂ ਦੱਸੋ ਕਿਵੇਂ ਆ ਠੀਕ ਹੈ ਤੇ ਹਾਂ ਮੜਾ ਯਾ ਲੈ ਕੇ ਨਾ ਭੈਣ ਨੂੰ ਯਾਰ ਤੇ ਪਿੰਡ ਆਉ ਜਲਦੀ ਜੰਗਾ ਯਾਰ ਬਾਈ ਮੈਂ ਕੰਮ ਤੇ ਸੀਗਾ ਕੱਲ ਕੰਮ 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 ਛੱਡ ਦੇ 5 ਮਿੰਟ ਤੋਂ ਪਹਿਲਾਂ ਬਾਈ ਬਣ ਕੇ ਤੁਰ ਪਾ ਤੇ ਮੇਰੇ ਕੋਲੇ ਹੋਵੇਂ ਤੋਂ ਅੱਧੇ ਘੰਟੇ ਜਿੱਥੇ ਸੋਖਾ ਸੋਖਾ ਬਾਤ ਤੈਨੂੰ ਆਗੇ ਦੱਸਦਾ ਇੱਥੇ ਤੂੰ ਬਸ ਤੁਰ ਪਾ ਇਥੋਂ ਭੈਣ ਨੂੰ ਲੈ ਆਂ ਨਾਲ ਜੰਗਾ ਕੱਲਾ ਨਾ ਹੀ ਭੈਣ ਨੂੰ ਨਾ ਲੈ ਕੇ ਕੰਮ ਤਾਂ ਦੱਸ ਦੇ ਕੰਮ ਤਾਂ ਦੱਸ ਦੂ ਕੋਈ ਗੱਲ ਨਹੀਂ ਬਸ ਤੂੰ ਆ ਜਾ ਵਸਤੂ ਮੜਾ ਹਿੰਮਤ ਨਾਲ ਆ ਜਾ ਚਲੋ ਠੀਕ ਹੈ ਜੀ ਸਰਪੰਚ ਨੂੰ ਹੀ ਕਰਤਾ ਫੋਨ ਇਹ ਹਲੋ ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਤੁਸੀਂ ਕਿਵੇਂ ਆ ਕੀ ਦੱਸਾਂ ਜੀ ਕਿਵੇਂ ਆ ਬਸ ਜ਼ਿੰਦਗੀ ਦਾ ਸਵੇਰੇ ਸਵੇਰੇ ਕੀ ਬਸ ਤੂੰ ਸੀ ਮੇਰੇ ਕੋਲ ਘਰੇ ਹੋ ਕੇ ਜਾਉਂਗਾ ਜੀ ਮੜਾ ਜਾ ਮੈਂ ਖੇਤ ਆ ਯਾਰ ਥੋੜਾ ਜਿਹਾ ਗਿਆ ਹੋਇਆ ਜੀ ਖੇਤ ਆਉਂਦੇ ਹੋ ਜੀ ਉਹ ਦਬੇ ਰੋ ਮਾ ਬਾਲਾ ਨਹੀਂ ਸਰ 15 20 ਮਿੰਟਾਂ ਦੇ ਵਿੱਚ ਰਿਕੁਐਸਟ ਹੀ ਹੈ ਐਕਚੁਅਲ ਦੇ ਵਿੱਚ ਯਾਰ ਗੱਲ ਹੀ ਇਹ ਹੋ ਜੀ ਮੈਂ ਤੁਹਾਨੂੰ ਕੀ ਦੱਸਾਂ ਫੋਨ ਤੇ ਦੱਸ ਦੇ ਨਹੀਂ ਫੋਨ ਵਾਲੀ ਹੈ ਨਹੀਂ ਜੀ ਗੱਲ ਤੁਸੀਂ ਜੇ ਆਉਂਗੇ ਤਾਂ ਤੁਹਾਨੂੰ ਪਤਾ ਲੱਗੂ ਜੀ ਕੁਝ ਤੁਹਾਨੂੰ ਪਤਾ ਵੀ ਹੈ ਪਹਿਲਾਂ ਮੈਂ ਤੁਹਾਨੂੰ ਕੀਤੀ ਸੀ ਇੱਕ ਦਿਨ ਗੱਲ ਤੁਹਾਡੇ ਨਾਲ ਪਹਿਲਾਂ ਅੱਛਾ ਉਤਰਾ ਘਰੇਲੂ ਮਸਲਾ ਜੀ ਘਰੇਲੂ ਮਸਲਾ ਅੱਜ ਜ਼ਿਆਦਾ ਵਿਗੜ ਗਿਆ ਜੀ ਅੱਛਾ ਬੁਲਾਏ ਹੈ ਜੀ ਮੈਂ ਉਧਰੋਂ ਵੀ ਤੇ ਆਉਂਦੇ ਆ ਉਹ ਮੇਰਾ ਰਿਸ਼ਤੇਦਾਰ ਆਉਂਦਾ ਹਾਂ ਬੁਲਾਏ ਸਾਰਾ ਹਾਂਜੀ ਹਾਂਜੀ ਉਹਨਾਂ ਨੂੰ ਬੁਲਾਇਆ ਤੁਸੀਂ ਪਲੀਜ਼ ਰਿਕੁਐਸਟ ਹੀ ਹੈ ਵੀ ਤੁਸੀਂ ਆਉਂਦੇ ਹੋ ਕੇ ਜਾਓ ਮੇਰੇ ਕੋਲੇ ਕਾਹਨੂੰ ਇੰਨੇ ਗੱਲ ਵਧਾਉਣੇ ਸੀ ਆਪਾਂ ਬੈਠ ਕੇ ਨਵੇੜ ਲੈਂਦੇ ਤੁਹਾਨੂੰ ਸਰ ਕੀ ਦੱਸਾਂ ਮੈਂ ਆਜੋ ਕੋਈ ਨਹੀਂ ਸੁਣਾਉਣਾ ਤੁਹਾਨੂੰ ਰਿਕਾਰਡਿੰਗ ਵਗੈਰਾ ਸਾਰਾ ਕੁਝ ਕੀਤਾ ਮੈਂ ਹੈਗਾ ਮੇਰੇ ਕੋਲ ਕਿਹ ਤੋਂ ਸਿੱਧਾ ਤੇਰੇ ਕੋਲ ਹੀ ਆ ਜਾਂਦਾ ਧੰਨਵਾਦ ਜੀ ਤੁਹਾਨੂੰ ਆ ਗਿਆ ਬਾਈ ਸਰਪੰਚ ਨੂੰ ਵੀ ਬੁਲਾ ਲਿਆ ਅੱਜ ਕਪਾਸ ਆ ਕਰੀ ਦੇਣਾ ਪਿਆ ਅੱਜ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬਈ ਹੋਰ ਗੰਮ ਠੀਕ ਹੈ ਠੀਕ ਹੈ ਠੀਕ ਹੈ ਬੈਠੋ ਕਿ ਮੈਂ ਸੱਖਾ ਪਿਆ ਕੰਮ ਤੋਂ ਵੀ ਯਾਰ ਮੈਨੂੰ ਤਾਂ ਆ ਤਾਂ ਉਹ ਵੀ ਲੀੜੇ ਵੀ ਨਹੀਂ ਬਤਾਉਂਦੇ ਹੋਰ ਮੇਰਾ ਕੰਮ ਤੇ ਸੀਗਾ ਮੈਂ ਕੀ ਦੱਸਾਂ ਮੈਂ ਬਠਿੰਡੇ ਦਾ ਕਹਿ ਕੇ ਨੂੰ ਗਿਆ ਘਰੋਂ ਆਉਂਦੇ ਨੂੰ ਫੋਨ ਤੇ ਲੱਗੀ ਪਈ ਮੈਂ ਆਉਂਦੇ ਨੂੰ ਕੀ ਮੈਂ ਜਾਣ ਕੇ ਮੁੜਿਆ ਹਾਂ ਅੱਛਾ ਠੀਕ ਹੈ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਦਿਨ ਗੱਲ ਦੱਸੀ ਸੀ ਨਾ ਵੀ ਇਹ ਤਾਂ ਗਲਤ ਲੱਗ ਰਹੀ ਹੈ ਮੈਨੂੰ ਹਾਂ ਉਹ ਹੁਣ ਵਾਰ ਰਿਕਾਰਡਿੰਗ ਮੇਰੇ ਕੋਲੇ ਸੁਣ ਲਓ ਤੁਸੀਂ ਮੈਂ ਤੁਹਾਨੂੰ ਸੁਣਾਉਣਾ ਮੈਂ ਸਰਪੰਚ ਸਾਹਿਬ ਨੂੰ ਆ ਜਾਂਦੇ ਉਹਨਾਂ ਸਾਡੇ ਸਾਹਮਣੇ ਕਰਨਾ ਸਾਰੀ ਗੱਲ ਮੈਂ ਨਾ 10 ਵੇ ਕਾਵੇ ਦਿਨ ਦੇਖਣੇ ਸੀਗੇ ਮੈਂ ਇਹਨੂੰ ਬਥੇਰਾ ਕਿਹਾ ਸੀਗੇ ਇਹਨੇ ਤਾਂ ਮੈਂ ਕੰਮ ਤੋਂ ਉਵੇਂ ਆ ਗਿਆ ਚੱਪੜਾ ਪੈਰਾਂ 'ਚ ਹੋਰ ਮੈਂ ਤਾਂ ਮੈਨੂੰ ਸੌਖੋ ਮੈਨੂੰ ਪਤਾ ਨਹੀਂ ਬਾਈ ਕਾ ਦ ਫੋਨ ਲਾਈ ਜਾਂਦਾ ਮੈਂ ਚੱਲ ਚੱਲੇ ਗਈ ਬਿਨਾ ਕੰਮ ਤੋਂ ਮੈਂ ਤੁਹਾਨੂੰ ਪਤਾ ਹੀ ਐ ਮੈਂ ਫੋਨ ਕਰਦਾ ਹੀ ਨਹੀਂ ਜਦੋਂ ਜਮਾਂ ਹੀ ਸਰਦਾ ਹੈ ਕਿੱਥੇ ਕੁੜੀ ਅੰਦਰੋਂ ਬੁਲਾ ਲਓ ਸੱਦ ਖਾ ਪ੍ਰੀਤ ਨਹੀਂ ਕੁੜਗੀ ਬਾਹਰ ਆ ਜਾ ਕੀ ਗੱਲ ਮੋਹ ਕੀ ਆਂਦਾ ਮੁੰਡਾ ਕੀ ਆਂਦਾ ਲੰਬੇ ਬਣਾਉਣੀ ਹੈ ਹੈ ਮੇਰਾ ਕੋਈ ਲੰਬਾ ਨਹੀਂ ਆ ਸਾਡੇ ਚੰਗੇ ਤੋਂ ਪੱਗ ਬਣਾਉਣੀ ਆ ਕੀ ਗੱਲ ਸਬਰ ਨਹੀਂ ਆ ਤੈਨੂੰ ਇਹਦੇ ਤੇ ਕੀ ਕਵਾਂ ਮੈਂ ਕੁੜੀ ਨੂੰ ਤੂੰ ਆਪ ਹੀ ਗੱਲ ਕਰਿਆ ਉਧਰ ਹੋ ਕੇ ਮੈਂ ਕੀ ਕਵਾਂ ਫੋਨ ਲਵਾ ਬਰਾਬਰ ਦੀ ਫੋਨ ਲਵਾਓ ਫੋਨ ਲਾ ਉਹਨੂੰ ਫੋਨ ਲਾ ਤੂੰ ਕਿ ਕਿਦਨ ਮਾਰਦੀਆਂ ਗੱਲ ਨਾ ਇਹਦੇ ਚ ਤੈਨੂੰ ਕੀ ਕਮੀ ਲੱਗੀ ਹੈ ਹੈ ਜੇਰਾ ਤੂੰ ਸਾਡਾ ਹੋਈ ਗੱਲ ਜਲੂਸ ਕਢਾਤਾ ਕਰਕੇ ਸਾਨੂੰ ਖਾ ਲੈਂਦਿਓ ਫੋਨ ਲਵਾਓ ਇਹ ਤੂੰ ਹੁਣ ਤੂੰ ਗੱਲ ਕਰ ਕੌਣ ਲਾ ਫੋਨ ਕੀ ਇਹ ਕੋਈ ਕੁਛ ਲਿਆ ਕੇ ਨਹੀਂ ਦਿੰਦਾ ਸੀ ਤੈਨੂੰ ਨਹੀਂ ਲਾਉਂਦੀ ਕਿਸੇ ਨੂੰ ਵੀ ਫੋਨ ਮੈਂ ਲਾ ਲੈਂਦਾ ਫਿਰ ਤੂੰ ਲਾ ਫੋਨ ਮੈਂ ਨਹੀਂ ਲਾਉਂਦੀ ਲਾਉਂਦੀ ਫੋਨ ਕਿਸੇ ਨੂੰ ਅੱਛਾ ਬੱਸ ਸਾਹਿਬ ਵੀ ਆ ਗਏ ਸਾਸੀ ਗਾ ਸਾਹਿਬ ਸਾਸੀ ਸਾਸਰੀ ਕਲਵੀਰ ਜੀ ਕੀ ਗੱਲ ਹੋਈ ਇਹ ਇਹਨਾਂ ਤੋਂ ਹੀ ਪੁੱਛ ਲਈ ਗੱਲਾਂ ਮੈਂ ਤਾਂ ਅੱਕੇ ਪਈ 10 ਪੈਣੇ ਕੀ ਕੀ ਗੱਲ ਬਾਤ ਆ ਨੀਵੇਂ ਕਰਨਾ ਸੀ ਤੇਰੇ ਭਰਾ ਨੇ ਆਦਨ ਵੇਖਣੇ ਸੀਗੇ ਜਾ ਮਾੜਾ ਨਾ ਜਾਵੇ ਜਾਂ ਨਾ ਜੰਮ ਨਾ ਪਵੇ ਮਾੜਾ ਤੇ ਰਿਸ਼ਤੇ ਰਾਂ ਤੁਹਾਡੇ ਹਾਂਜੀ ਹਾਂਜੀ ਕੀ ਹੋਇਆ ਭੈਣ ਜੀ ਇਹਨਾਂ ਦਾ ਕੋਈ ਰੌਲਾ ਰੌਲਾ ਕੋਈ ਫੋਨ ਫਾਨ ਤੇ ਫੜੀ ਗਈ ਗੱਲ ਕਰਦੇ ਮੈਨੂੰ ਪਤਾ ਹੈ ਪਹਿਲਾਂ ਰੌਲੇ ਦਾ ਪਹਿਲਾਂ ਵੀ ਦੱਸਿਆ ਸੀ ਨਾ ਜੀ ਬਸ ਮੈਂ ਕੁਝ ਨਹੀਂ ਬੋਲਦਾ ਜੀ ਆ ਫੋਨ ਹੀ ਬੋਲੂ ਜਿਹੜਾ ਬੋਲੂ ਆ ਸੁਣ ਲੋ ਜੀ ਹਾਂਜੀ ਕੋਈ ਠੀਕ ਹੈ ਮੈਂ ਤਾਂ ਨਹੀਂ ਗੱਲ ਕਰੂੰ ਆ ਉਹ ਨੂੰ ਨਾ ਸ਼ੱਕ ਹੋ ਗਿਆ ਲੱਗਦਾ ਆਪਣੇ ਦੇ ਪਤਾ ਹਾ ਨੂੰ ਮੈਨੂੰ ਹੁਣ ਕਿੰਨਾ ਬੋਲ ਦੇ ਕਿਆ ਕਰੇ ਉਹਨਾਂ ਦਾ ਕਿ ਦੇ ਪਹਿਲਾਂ ਦੇ ਦੋ ਤਿੰਨ ਦਿਨ ਪਹਿਲਾਂ ਵੀ ਮੈਂ ਤਾਂ ਲੱਗਦਾ ਹੀ ਪਤਾ ਚੱਕ ਹੋ ਗਿਆ ਉਹਨਾਂ ਦਾ ਮੈਂ ਤਾਂ ਮਸਲਾ ਫੜਾ ਛੜਾਇਆ ਮੈਂ ਤਾਂ ਕਿਹਾ ਨਹੀਂ ਨਹੀਂ ਮੇਰੇ ਉੱਪਰ ਝਾਈ ਆ ਮਾਂ ਮਾਰ ਕੀ ਆ ਭੈਣ ਆ ਰਗੀ ਮੇਰੀ ਅੱਛਾ ਹੂੰ ਮੋੜਾ ਫੜਾ ਛੜਾਇਆ ਮੈਂ ਤਾਂ ਉਹ ਇੱਥੇ ਬਥੇਰਾ ਬੋਲ ਕੇ ਗਿਆ ਕਹਿੰਦਾ ਅੰਡੇ ਲੈਣਾ ਸੀ ਮੇਨ ਮੇਰੇ ਨਾਲ ਪੈਗ ਲਾਉਂਦਾ ਮੈਨੂੰ ਪਤਾ ਹੋਗਾ ਐ ਜੋ ਹੋਊ ਤੂੰ ਆਸ਼ਕੀਆਂ ਕਰੀ ਬਹੁਤ ਬੋਲ ਕੇ ਆ ਮੈਂ ਤੁਹਾਨੂੰ ਦੱਸਦਾ ਹੁਣ ਨਾ ਮੈਂ ਸੰਭਲ ਕੇ ਰਿਹਾ ਹਾਂ ਸਭ ਉਨੇ ਨਹੀਂ ਕੁਛ ਹੁੰਦਾ ਉਹਨੂੰ ਮੈਂ ਕਿਹਾ ਸੀ ਮੈਂ ਤਾਂ ਮੇਰੀ ਤਾਂ ਭੈਣਾਂ ਅਰਜੀ ਆ ਯਾਰ ਮਾਂ ਮਾਰਜੀ ਵੱਡੀ ਭਜਾਈ ਆ ਮਰੀਮਾ ਨੇ ਹਾਂ ਫੇਰ ਹਾਂ ਤੂੰ ਦੇ ਦਾ ਨਾ ਬੋਲੇ ਫੇਰੇ ਘਰ ਦੇ ਬੰਦ ਬਾਈ ਸਾਥ ਹੋ ਤਾਂ ਸੁਣੀ ਨਹੀਂ ਜਾਂਦੀ ਆ ਵੀ ਦਿਨ ਵੇਖਣੇ ਸੀਗੇ ਉਹ ਸੱਤ ਹੈ ਹਾਂਜੀ ਆ ਸਾਹਮਣੇ ਕਰ ਲਓ ਥੋੜਾ ਹਾਂਜੀ ਉਹ ਤੇਰਾ ਬੇੜਾ ਵਜੇ ਤੇਰਾ ਕੀ ਕਰਨ ਬੈਠਾ ਐ ਦੱਸ ਕੀਤਾ ਜੀ ਫੋਨ ਉਹਨੂੰ ਮੈਂ ਆਉਂਦਾ ਤੁਹਾਨੂੰ ਮਿਲ ਲੈਮ ਤੁਸੀਂ ਮਿਲ ਕੇ ਦੇਖ ਲਓ ਕੀ ਕਹਿੰਦਾ ਸੱਦਾ ਖਾ ਰਹੀ ਕੁੜੀਏ ਕਦੋਂ ਕਦਾਂ ਚੱਲਦਾ ਕੰਮ ਇਹ? ਯਾਨੀ ਜੀ ਬੋਲਦੀ ਹੁਣ ਹਣ ਇੱਥੇ ਸਿਆਣੀ ਬਣੀ ਐ ਨਾ ਇਹਨੇ ਤਾਂ ਮੈਨੂੰ ਫੋਨ ਲਾਇਆ ਸੀ ਕਹਿੰਦੀ ਕਿ ਉਹ ਆਪ ਕਹਿੰਦੀ ਗੱਲ ਤਾਂ ਕਹਿੰਦੀ ਮੇਰੀ ਤਾਂ ਗੱਲ ਨਹੀਂ ਸੁਣਦਾ ਦਿਖਾ ਦਿਓ ਕਿਤੇ ਤਾਂ ਦਿਖਾ ਦਿਓ ਗੱਲ ਨਹੀਂ ਸੁਣਦਾ ਭੈਣ ਜੀ ਮੇਰੀ ਗੱਲ ਸੁਣਨਾ ਇਹ ਤਾਂ ਕਹਿੰਦੀ ਕਿ ਇਹ ਰੱਖੀ ਬੈਠਾ ਬਾਹਰ ਕਹਿੰਦੀ ਬੁੜੀਆਂ ਕਹਿੰਦੀ ਐ ਕਿ ਸਬੂਤ ਦਿਓ ਮੈਂ ਤਾਂ ਦੇਤਾ ਸਬੂਤ ਲੈ ਆ ਤੂੰ ਇਹਦੇ ਸਬੂਤੇ ਦੇ ਫਿਰ ਜੀ ਇਹ ਰੱਖੀ ਬੈਠਾ ਤਾਂ ਦੇ ਦਿਓ ਮੈਨੂੰ ਤਾਂ ਮੈਂ ਤਾਂ ਕਹਿੰਨਾ ਸਬੂਤ ਦਿਓ ਮੈਨੂੰ ਯਾਰ ਤੈਨੂੰ ਨਾ ਦੋ ਗੋਪਨੀਤ ਇਹਨਾਂ ਰੋਕਿਆ ਸੀਗਾ ਹਾਂਜੀ ਸਾਰਿਆਂ ਨੇ ਰੋਕਿਆ ਤੈਨੂੰ ਆਣ ਗੁਆਣ ਦੇ ਤਰੇ ਨੇ ਕਿ ਤੂੰ ਰਹਿਣ ਦੇ ਲਵ ਮਰਜ਼ਾਂ ਮੁਰਜ਼ਾਂ ਚ ਕੁਛ ਨਹੀਂ ਰੱਖਿਆ ਆ ਤੇਰਾ ਲਵ ਗਾਂ ਖੇਲਰਾਂ ਦਾ ਫਿਰਦਾ ਪਤਾ ਹੁੰਦਾ ਜੀ ਕਾਹਨੂੰ ਪੰਗਾ ਲੈਂਦਾ ਇਹਨਾਂ ਦਾ ਤਾਂ ਕੀ ਜਾਣਾਂ ਜਵਾਕਾਂ ਦੀ ਜ਼ਿੰਦਗੀ ਖਰਾਬ ਹੋ ਜਾਣੀ ਵੀਰ ਜੀ ਜਵਾਕਾਂ ਦੀ ਭੋਰਾ ਭੋਰਾ ਜਾਈ ਭੋਰਾ ਭੋਰਾ ਜਵਾਕਾ ਹੋ ਨਾ ਅੱਗੋ ਦੇ ਤਾ ਨਾ ਪਿੱਛੋ ਦੇ ਉਹ ਨਾਲੇ ਨਾ ਭੈਣ ਜੀ ਮੈਂ ਤਾਂ ਜਦੋਂ ਆ ਮੇਰੇ ਕੋਲ ਬਹੁਤ ਮਸਲੇ ਆਉਂਦੇ ਲਵ ਮਰਜ਼ਾਂ ਵਾਲੇ ਮੈਂ ਉਹਨੂੰ ਉਦੋਂ ਹੀ ਕਹਿਣਾ ਹੁੰਦਾ ਵੀ ਇਹ ਜਿਹੜਾ ਜਦੋਂ ਤੁਸੀਂ ਇਲਾਵਾ ਫੇਰੇ ਕਰ ਲੈਣਾ ਤੇ ਗੱਡੀ 'ਚ ਬਹਿ ਆਉ ਉਹ ਹਾਲੂ ਮਾਰ ਗਏ ਕੀ ਕਰਗੇ ਨਾ ਤੈਨੂੰ ਇਹ ਮੁੰਡਾ ਸਿਆਣਾ ਦੱਸ ਨਾ ਤੈਨੂੰ ਇਹਦੇ ਤੇ ਸਬਰ ਨਹੀਂ ਆਇਆ ਤੂੰ ਬੁਲਾਇਆ ਬੁਲਾਇਆ ਜੀ ਹੁਣ ਆਈ ਨਹੀਂ ਪਤਾ ਅੰਦਰ ਆਊਗਾ ਕਿ ਨਹੀਂ ਆਊਗਾ ਤਾਂ ਸਹੀ ਹੈ ਭੱਜੂ ਕਿੱਥੇ ਜੀ ਦੁਬਾਰਾ ਕਰ ਲੋ ਫੋਨ ਉਹਨੂੰ ਇਹ ਤਾਂ ਉਹ ਸਿੱਧਾ ਲਵਾ ਫੋਨ ਜੀ ਲਾਲਾ ਕੁੜਗੇ ਮੈਂ ਨਹੀਂ ਲਾਉਂਦੀ ਕਿਸੇ ਨੂੰ ਫੋਨ ਆਉਂਦੀ ਕਿਉਂ ਨਹੀਂ ਉਹ ਤਾਂ ਫਿਰ ਸਾਰਾ ਸਾਰਾ ਦਿਨ ਜਦੋਂ ਲਗੀ ਰਹਿੰਦੀ ਸੀ ਉਦੋਂ ਕੀ ਸੀ ਚੱਲ ਜੀ ਹੋਰ ਤੈਨੂੰ ਲੱਗਦਾ ਨਹੀਂ ਤੁਸੀਂ ਕੋਈ ਨਾ ਠੰਡੇ ਰਹੋ ਆਪੇ ਸਾਰਾ ਕੋਸੇ ਜਦੋਂ ਹੁਣ ਦੱਸੋਗੀ ਬੱਕੂਗੀ ਚੱਲ ਗੁਰਪ੍ਰੀਤ ਤਾਂ ਲਾ ਫੋਨ ਕਰੀ ਜੀ ਸੱਤੇ ਆਇਆ ਯਾਰ ਮੈਂ ਤੈਨੂੰ ਬੁਲਾਇਆ ਸੀ ਆਇਆ ਹਿੰਮਤ ਨਾਲ ਆਇਆ ਯਾਰ ਇਹਨੇ ਸ਼ਰਮ ਨਹੀਂ ਮੰਨੀ ਕੰਜਰ ਨੇ ਗਵਾਣ ਅੱਜ ਕੱਲ ਦਾ ਮੈਂ ਕਹਿੰਨੀ ਆ ਨਾ ਬਾੜੀ ਵੀਰ ਜੀ ਬਾੜੀ ਹਿੱਲੀ ਪਈ ਏ ਧੁਨਵਾ ਹਿੱਲੀ ਹੁਣ ਆ ਵੇਖੋ ਆ ਥੋੜੀ ਬਰਾਲੀ ਆ ਹੈ ਬਰਾਲੀ ਆ ਪਹਿਲੀ ਤਾਂ ਗਲਤੀ ਇਹਦੀ ਵੀ ਆ ਵੀ ਕਿਉਂ ਪਿਆ ਗਲੰਦਾ ਕਿਉਂ ਕਿਸੇ ਨੂੰ ਘਰੇਵਾੜ ਦਾ ਘਰੇਵਾੜ ਨਹੀਂ ਲੋੜ ਹੀ ਨਹੀਂ ਕਿਸੇ ਨੂੰ ਪਤਾ ਸੀ ਮੈਂ ਕਹਿੰਦਾ ਅਗਲੇ ਦਾ ਜਿਹੜਾ ਥਾਲੀ ਛੇਕ ਕਰੀ ਜਾਂਦਾ ਖਾ ਕੇ ਜਿਹੜੀ ਖਾਦਾ ਆਹ ਮੁੰਡਾ ਆ ਜਾ ਓਏ ਜੋੜ ਪਾਇਆ ਤੇਰੇ ਇਹ ਤਾਂ ਨਸ਼ੇੜੇ ਨੂੰ ਛੂੜੀ ਲੱਗਦਾ ਮੈਨੂੰ ਤਾਂ ਟੀਕੇ ਟੂਕੇ ਲਾਉਂਦਾ ਹੁਣ ਵੇਖ ਛਕਲ ਜਿਵੇਂ ਚਪਲੀ ਯਾਰਾਂ ਦਾ ਮੂੰਹ ਮੁੰਡੇ ਦਾ ਲੈ ਬੈ ਜਾ ਉਹੀ ਤਾਂ ਗੱਲ ਜੋ ਕੋਈ ਬੈ ਜਾ ਬੈ ਜਾ ਕੋਈ ਨਹੀਂ ਬੈ ਜਾ ਬੈ ਜਾ ਕਰ ਤੋ ਤਾਂ ਪਤਾ ਲੱਗੀ ਗਈ ਕਿਉਂ ਕਿ ਕੀ ਵੇਖਿਆ ਅੱਜ ਤੂੰ ਕੀ ਗੱਲ ਹੋ ਗਈ ਆ ਮਾੜਾ ਸੀਗਾ ਤੇ ਮੈਂ ਬੂਥੇ ਦੇ ਮਾਰੂੰਗਾ ਚਪੇੜਾ ਕੀ ਗੱਲ ਹੋ ਗਈ ਤੈਨੂੰ ਨਹੀਂ ਪਤਾ ਮੈਨੂੰ ਪਤਾ ਹੀ ਨਹੀਂ ਉਹ ਡੁੱਬ ਕੇ ਮਰ ਜਾ ਹਰਾਮਜਾਦਾ ਤੂੰ ਇਹਦੇ ਨਾਲ ਆਥ ਨੇ ਨੱਤ ਪੈਗ ਪਿਆਲਾ ਸਾਂਝਾ ਕਰਕੇ ਜਿਹੜਾ ਕਿਸ ਨੇ ਇੱਕ ਪਾਣੀ ਦੀ ਘੁੱਟ ਬਹਿ ਕੇ ਬੰਦਾ ਪੀ ਲੈਣਾ ਉਹ ਤੇਰੇ ਵਰਗੀ ਹਰਾਮਜਾਦਗੀ ਕਰਦੇ ਨੇ ਜਿਹੜੀ ਤੂੰ ਕੀਤੀ ਇਹ ਤਾਂ ਮੇਰਾ ਭਰਾ ਜੀ ਵੱਡਾ ਉਹ ਗੋਪਿਤ ਨਹੀਂ ਗੋਪਿਤ ਨਹੀਂ ਨਹੀਂ ਗੋਪਿਤ ਮੈਂ ਕੀ ਕੀਤਾ ਬਈ ਯਾਰ ਮੈਂ ਤੇਰੇ ਬੁੱਥੇ ਦੇ ਧਰੋ ਮੈਂ ਤੇਰੇ ਤੈਨੂੰ ਸ਼ਰਮ ਨਹੀਂ ਆਈ ਸਾਰਾ ਕੁਸ ਮੁੰਡਿਆ ਆਪ ਦੀ ਆਪ ਬੱਕਦੇ ਮੈਂ ਕੁਛ ਕੀਤਾ ਨਹੀਂ ਸੀ ਸੁਸਨਾਇਣਾ ਤੁਹਾਨੂੰ ਸਰਪੰਚ ਸਾਹਿਬ ਮੈਂ ਆ ਦੁਬਾਰੇ ਸੁਣਾ ਦਿੰਨੇ ਇਹਨੂੰ ਵੀ ਸੁਣਾ ਦਿੰਨੇ ਇੱਧਰ ਚਾਚੀ ਮੇਰੇ ਮਨ ਕਿੰਨਾ ਚਿਰ ਹੋ ਗਿਆ ਗੱਲ ਕਰਦੇ ਨੂੰ ਕੁੜੀ ਨੇ ਨਹੀਂ ਜੀ ਚਾਚੀ ਮੈਂ ਕਿਦੋਂ ਜੇ ਮੇਰੇ ਕੋਲੋਂ ਪੈ ਗਈ ਨਾ ਤੇ ਤੇਰੇ ਦੰਦ ਨਿਕਲ ਜਾਣੇ ਸੱਚ ਸੱਚ ਦੱਸ ਦੇ ਸਾਰਾ ਕੁਝ ਪਤਾ ਹੀ ਆ ਹੁਣ ਸਾਨੂੰ ਨਹੀਂ ਜੀ ਜੇ ਹੈ ਨਹੀਂ ਹੈ ਮੇਰੇ ਭਰਾਵਾਂ ਵਰਗਾ ਕੁੜਕੇ ਦੱਸੀ ਇੱਧਰ ਮੈਂ ਇੱਧਰ ਮੂੰਹ ਕਰੀ ਮਾਰਾ ਜੀ ਕੀ ਹੋਇਆ ਤੁਹਾਡੇ ਜੀ ਗੁਰਪ੍ਰੀਤ ਨੇ ਕੀ ਸੁਣਾਇਆ ਮੈਨੂੰ ਆ ਆ ਫੋਨ ਤੇ ਸੁਣ ਲਈ ਦੁਬਾਰੇ ਸੁਣ ਆ ਸੁਣ ਲੈ ਲੱਗਦਾ ਆਪਣੇ ਲਈ ਪਤਾ ਨਾ ਮੈਨੂੰ ਕਿੰਨਾ ਕੋਣ ਹੈ ਜੀ ਗਲਤੀ ਹੋ ਗਈ ਕਿਹੜੀ ਗਲਤੀ ਇਹ ਕਿਹੜੀ ਗਲਤੀ ਆ ਆਪਣੇ ਬੋਲ ਹੋਰ ਛੰਡੋ ਜੇ ਤੈਨੂੰ ਸ਼ਰਮ ਆੜੀ ਮੋਟੀ ਆਈ ਨਹੀਂ ਉਹ ਤੈਨੂੰ ਘਰੇ ਸੱਦ ਸੱਦ ਕੇ ਇੱਥੇ ਟੇਬਲ ਲਾ ਲ ਤੈਨੂੰ ਸ਼ਰਾਬਾਂ ਪਿਉਂਦਾ ਹਰਾਮਜਾਦਿਆ ਉਹ ਮੇਰੇ ਕਹਦਾ ਜੀ ਕਹਦਾ ਬੇਇੱਜ਼ਤੀ ਕੱਢ ਦਈਆਂ ਤੇ ਪੱਕੀ ਇਹ ਮਰਿਆ ਵਰਗੇ ਹੁੰਦੇ ਪਹਿਲੇ ਜਿੱਦੀ ਜ਼ਮੀਰ ਮਰ ਗਈ ਗੁਰਪੀ ਤਾਂ ਤੇ ਪੱਲੇ ਕੀ ਹੈ ਨਸ਼ੇ ਪੱਤੇ ਤਾਂ ਕਰਦਾ ਕੀ ਤੈਨੂੰ ਖਵਾ ਦਿੰਦਾ ਥੈਨੂੰ ਪੁੱਛਾ ਜਿਹੜੀ ਥੋੜੀ ਤੋਰੀ ਆ ਇਹਦੇ ਮਗਰ ਲਾ ਕੇ ਮੁੰਡੇ ਦੇ ਜਵਾਬ ਰੋਲਤੇ ਹੀ ਨੇ ਜਵਾਬ ਸਾਡੇ ਤਾਂ ਦਾਦੇ ਪਰਦਾਦੇ ਨੇ ਪੰਚਾਇਤ ਨਹੀਂ ਸੀ ਵੇਖੀ ਜਿਹੜਾ ਅੱਜ ਅਸੀਂ ਪੰਚਾਇਤ 'ਚ ਬਹਿ ਗਏ ਵੀਰ ਜੀ ਤੁਸੀਂ ਮਾੜੀ-ਮੋਟੀ ਕਦੇ ਨੂੰ ਅਕਲ ਮਤ ਦਿੱਤੀ ਨਹੀਂ ਯਾਰ ਭਰਾ ਭਰਾਵਾ ਬਥੇਰਾ ਸਮਝਾਈ ਦੇ ਇਹਨੂੰ ਜਾਂਦੀ ਗੱਲ ਮੁੱਕੀ ਜੀ ਮੈਂ ਘਰੇ ਨਹੀਂ ਰੱਖਣਾ ਨਹੀਂ ਗੁਰਪ੍ਰੀਤ ਮੈਂ ਦੱਸਦਾ ਇਹ ਤੂੰ ਜਿਹੜੀ ਸਜ਼ਾ ਕਵੇਂ ਆਪਾਂ ਇਹਨੂੰ ਉਹ ਡਾਂਡ ਲਾ ਦੇਣਾ ਪੰਚਾਇਤ ਇਕੱਠੀ ਕਰਕੇ ਇਹਦੇ ਛਤਰੋ ਚਾਰ ਤੰਗ ਦਾ ਦੱਤਾਰੇ ਇਹਦੇ ਛਿੱਤਰ ਮਾਰ ਕੇ ਮੇਰਾ ਹੱਲ ਨਹੀਂ ਹੋਣਾ ਬਾਈ ਇਹਨੂੰ ਮੈਂ ਰੱਖਣਾ ਹੀ ਨਹੀਂ ਹੋਣਾ ਇਹਦਾ ਬੱਬਰ ਪੰਨੋ ਜਿਹੜੇ ਨਾ ਲੈ ਜਾਓ ਮੈਂ ਤਾਂ ਸਰਪੰਚ ਸਾਹਿਬ ਬੱਬਰ ਤਾਂ ਭੈਣੇ ਦੋਨਾਂ ਦਾ ਭੰਨ ਨਾਲ ਸਾਡੀ ਬੇਇੱਜ਼ਤੀ ਕਰਾਈ ਇਹਨੇ ਗੁਰਪ੍ਰੀਤ ਬੰਦਿਆਂ ਕੋਲੋਂ ਗਲਤੀਆਂ ਹੁੰਦੀਆਂ ਹਾਂਜੀ ਆਪਾਂ ਸਮਝਾ ਲੈਨੇ ਕੋਈ ਗੱਲ ਨਹੀਂ ਬਿਠਾ ਕੇ ਸਰਪੰਚ ਸਾਹਿਬ ਜੀ ਨੂੰ ਰਸੇ ਚੱਬਣ ਦੀ ਕੇਰਾ ਆਤ ਪੈ ਜੇ ਨਾ ਕਿੱਥੇ ਛੁੱਟਦੀ ਐ ਮੈਂ ਨਹੀਂ ਇਹਨੂੰ ਰੱਖਣਾ ਜੀ ਮੈਂ ਕਿਵੇਂ ਕੱਟੂ ਈ ਜ਼ਿੰਦਗੀ ਸਾਰੀ ਤੁਸੀਂ ਆਪ ਸੋਚੋ ਅੱਜ ਇਹ ਸੁਣ ਕੇ ਹੁਣ ਮੈਂ ਇੱਕੇ ਕੱਟ ਲੂ ਈ ਜ਼ਿੰਦਗੀ ਇਹਦੇ ਨਾਲ ਹੀ ਤੋੜ ਦਿਓ ਜੀ ਹੋਰ ਆਪਣਾ ਜਵਾਕ ਨਾ ਨਾ ਇਹਦੇ ਨਾਲ ਹੀ ਤੋੜ ਦਿਓ ਜਵਾਕ ਮੈਂ ਪਾ ਲੂ ਨਹੀਂ ਮੇਰਾ ਤਾਂ ਆਪਦਾ ਜੀ ਨਹੀਂ ਕਰਦਾ ਵੀ ਕਿਸੇ ਵੀ ਇਨਸਾਨ ਨਾਲ ਬੀਤਿਆ ਹੈ ਤੇਰੇ ਵਾਲੀ ਤਾਂ ਬੰਦਾ ਕਿਵੇਂ ਰੱਖ ਕੇ ਖੁਸ਼ ਹੋਊਗਾ ਮੈਂ ਤਾਂ ਇਹ ਇੰਨਾ ਧੰਨਵਾਦੀ ਆ ਤੁਹਾਡਾ ਜੇ ਕਿਤੇ ਤੁਸੀਂ ਇਹਦੇ ਨਾਲ ਤੋੜ ਦਿਨਾ ਮੇਰਾ ਬੇੜਾ ਪਾਰ ਹੋ ਜੂ ਨਹੀਂ ਮੈਂ ਮੈਂ ਮਰ ਜੂ ਜੀ ਮੈਂ ਆਪੋ ਆਲੇ ਜੂ ਆ ਸਾਹਮਣੇ ਇੱਥੇ ਸੱਕ ਤੇ ਮੂੰਗਦਲੀ ਜੇ ਇੱਥੇ ਬੱਸੀ ਜੇ ਸਾਹਮਣੇ ਰੱਖ ਲਈ ਹੁਣ ਤੇ ਤੈਨੂੰ ਮੈਂ ਕਹਿੰਦਾ ਦਿਹਾੜੀ ਮਹੀਨੇ ਦੇ ਵਿੱਚੋਂ ਮਸਾਂ ਚਾਰ ਦਿਨ ਦਿਹਾੜੀ ਗਏ ਨੂੰ ਵੇਣਾ ਤੈਨੂੰ ਮੈਂ ਕਹਿੰਦਾ ਚਾਰ ਦਿਨ ਕੰਮ ਤੇ ਗਿਆ ਹੋਵੇ ਤਾਂ ਗਿਆ ਹੋਵੇ ਨਹੀਂ ਇੱਥੇ ਪਹਿਲਾਂ ਪਹਿਲਾਂ ਪਾਈ ਜਾਂਦਾ ਇਹੋ ਜਿਹਾ ਪਾਪ ਆ ਕੇ ਨਾ ਆ ਪਸ਼ਮੀਨੇ ਤੋਂ ਇੱਥੇ ਹੀ ਫੇਰੀਆਂ ਪਾਈ ਜਾਂਦਾ ਉਹਨਾਂ ਗੱਡੀ ਦੇ ਵਿੱਚ ਮੈਂ ਸੋਚਦਾ ਵੀ ਚੱਲਦਾ ਕਿੱਥੋਂ ਆ ਦੇਖ ਲਓ ਇੱਕ ਵਾਰੀ ਬਹਿ ਕੇ ਗੱਲਬਾਤ ਕਰ ਲਈਏ ਨਾ ਜੀ ਨਾ ਰੱਜੇ ਦੇ ਚੱਲ ਕੋਈ ਨਾ ਇੱਕ ਵਾਰੀ ਤਾਂ ਮੌਕਾ ਦੇਣਾ ਚਾਹੀਦਾ ਹਾਂ ਭੈਣੇ ਚੱਲ ਇਹਦੇ ਮੌਕੇ ਪਹਿਲਾਂ ਭੈਣੇ ਦੇ ਦੇ ਮੌਕਾ ਕੁੜੀਏ ਤੈਨੂੰ ਮਾੜੀ ਮੋਟੀ ਸ਼ਰਮ ਨਹੀਂ ਆਈ ਆ ਭਰਾ ਤੇਰਾ ਆਪਦੀ ਮਿਹਨਤ ਮਜ਼ਦੂਰੀ ਛੱਡ ਕੇ ਭੱਜ ਗਿਆ ਆ ਬੇਠੀ ਭੁਜਾਈ ਸਹੀ ਆ ਇਹ ਲੀੜੇ ਵੀ ਨਹੀਂ ਤੱਕਦੇ ਪਏ ਨਾ ਪੈਰ ਉੱਤੇ ਨਹੀਂ ਉਹ ਕੀ ਵੇਖਿਆ ਉਹਦੇ ਚ ਜੁੱਤਾਂ ਗੰਢਣੇ ਚ ਤੂੰ ਹੈ ਜੱਜ ਦੱਸੋ ਬਸ ਉਹੀ ਗੱਲ ਕਹਿੰਦੇ ਵੀ ਆ ਗਿਆ ਨਾ ਦਿਲ ਤੇ ਪਤਾ ਨਹੀਂ ਕਾਲੇ ਕੁੱਤੇ ਤੇ ਆ ਜਾਂਦਾ ਉਹ حساب ਕਰੀ ਬੈਠੇ ਉਹੀ ਤਾਂ ਗੱਲ ਜਮੇ ਚਰਮ ਵੀ ਤੈਨੂੰ ਖਵਾ ਦੂਗਾ ਕੀ ਤੈਨੂੰ ਰਜਾ ਦੂਗਾ ਤੈਨੂੰ ਪੋਰਾ ਸ਼ਰਮ ਨਹੀਂ ਆਈ ਚਾਰ ਘਰਪਰੇ ਤੇ ਤੂੰ ਸਮਝ ਜੇ ਇਹਨਾਂ ਨੇ ਗਲਤੀ ਕੀਤੀ ਨਾ ਅਗਰੇ ਕਰਨ ਵੀ ਜੀ ਨਹੀਂ ਕਰਦਾ ਜੀ ਹੁਣ ਕਿਹੜਾ ਤੂੰ ਮੇਰਾ ਤਾਂ ਜੀ ਕਰਦਾ ਵੀ ਮਰ ਜਾ ਉਹ ਨਹੀਂ ਮਰ ਜਾ ਫਿਰ ਫਿਰ ਇਹਨੂੰ ਖੁੱਲ ਹੋ ਜਾਣੀ ਐ ਖੁੱਲ ਖੁੱਲ ਕਰਦਾ ਨਹੀਂ ਮੈਂ ਤੋੜਦਾ ਨਹੀਂ ਇਸੇ ਨਾਲ ਹੀ ਤੋੜੂ ਮੈਂ ਨਹੀਂ ਰਖਣੀ ਇਹਨਾਂ ਨੂੰ ਪੁੱਛ ਲਾ ਵੀ ਮੈਂ ਤਾਂ ਜਿਵੇਂ ਜਿਵੇਂ ਕੋ ਮੈਂ ਤਾਂ ਕੋਈ ਕਰ ਅਸੀਂ ਤਾਂ ਹੁਣ ਜਦੋਂ ਇਹਨਾਂ ਦਾ ਇਹਨਾਂ ਦਾ ਨਵਾ ਹੋਊਗਾ ਤਾਂ ਅਸੀਂ ਕੀ ਕਹਿ ਸਕਦੇ ਹਾਂ ਤੁਸੀਂ ਲੈ ਜਾਓ ਫਿਰ ਨਾਲ ਭੈਣ ਜੀ ਤੁਸੀਂ ਲੈ ਜਾਓ ਲੈ ਜਾਓ ਤੁਸੀਂ ਐਂ ਕਰੋ ਭਾਈ ਭੈਣ ਜੀ ਹਾਂ ਜੀ ਕੋਈ ਨਾ ਪਾਸਾ ਥੱਲੇ ਜਾਂਦਾ ਹੁੰਦਾ ਇਹਨੂੰ ਮਹੀਨਾ ਦੋ ਮਹੀਨੇ ਲੈ ਜਾਓ ਤੁਸੀਂ ਕੁੜੀ ਨੂੰ ਨਾਲ ਅਸੀਂ ਨੀ ਵੇਖ ਵੀਰ ਜੀ ਲ ਜਾਂਦੇ ਅੱਗੇ ਵੀ ਇਹਨੇ ਆਪਣੀ ਮਰਜ਼ੀ ਨਹੀਂ ਕਰਾਇਆ ਸੀਗਾ ਠੀਕ ਆ ਅਸੀਂ ਤਾਂ ਗੰਦ ਤੋਂ ਕੀ ਕਰਾਉਣਾ ਹੈ ਜੇ ਤੁਸੀਂ ਨਹੀਂ ਇਹ ਤਾਂ ਗੰਦ ਕਰਾਉਣ ਦਾ ਫਿਰ ਕਰਾਉਣਾ ਮੈਂ ਵੀ ਨਹੀਂ ਚੱਲ ਖੜਾ ਗੁਰਪ੍ਰੀਤ ਖੜਾ ਚੱਲ ਤੂੰ ਵੀ ਖੜਾ ਚਲੋ ਨਿਕਲੋ ਲੈ ਜਾਓ ਪਿੱਛੇ ਨਾ ਵੇਖ ਨਿਕਲ ਜੋ ਕਰੋ ਨਿਬੜਿਆ ਗੰਦ ਸਪੈਂਸਰ ਮੈਂ ਨਹੀਂ ਕਰੇ ਰੱਖਣਾ ਚਲ ਕੋਈ ਨਾ ਵੇਖਣ ਦੇ ਫਿਰ ਕੀ ਤਮਾ ਦੇ ਫੜ ਪਾਉਗੀ